ਮੋਗਾ 'ਚ ਭਾਰੀ ਮੀਂਹ ਨਾਲ ਵਿਗੜੇ ਹਾਲਾਤਾਂ ਤੋਂ ਬਾਅਦ ਐਕਸ਼ਨ 'ਚ ਸਿੰਚਾਈ ਵਿਭਾਗ, ਜੇਈ ਨੂੰ ਕੀਤਾ ਸਸਪੈਂਡ। ਡਰੇਨ ਦੀ ਸਫਾਈ ਨਾ ਹੋਣ ਕਰਕੇ ਲੋਕਾਂ ਦੇ ਘਰਾਂ 'ਚ ਵੜ ਗਿਆ ਸੀ ਪਾਣੀ। ਫਿਰੋਜ਼ਪੁਰ ਦੀ ਸਰਹੰਦ ਫੀਡਰ ਨਹਿਰ 'ਚ ਰੁੜੇ ਪਰਿਵਾਰ ਦੇ ਚਾਰ ਜੀ, ਲੋਕਾਂ ਨੇ ਪਤੀ ਪਤਨੀ ਨੂੰ ਕੀਤਾ ਰੈਸਕਿਊ, ਦੋ ਮਾਸੂਮ ਬੱਚਿਆਂ ਦੀ ਭਾਲ ਜਾਰੀ। ਉੱਨੀ ਸੌ ਤਰਾਨਵੇਂ ਦੇ ਫੇਕ ਐਨਕਾਊਂਟਰ ਮਾਮਲੇ 'ਚ ਬੱਤੀ ਸਾਲ ਬਾਅਦ ਆਇਆ ਫੈਸਲਾ। ਮੋਹਾਲੀ ਦੀ ਸੀਬੀਆਈ ਕੋਰਟ ਨੇ ਰਿਟਾਇਰਡ ਐਸਪੀ ਪਰਮਜੀਤ ਸਿੰਘ ਨੂੰ ਸੁਣਾਈ ਦਸ ਸਾਲ ਦੀ ਸਜ਼ਾ, ਤਿੰਨ ਪੁਲਿਸ ਮੁਲਾਜ਼ਮ ਕੀਤੇ ਬਰੀ। ਪਰਿਵਾਰ ਨੇ ਫੈਸਲੇ ਤੇ ਜਤਾਈ ਨਾਖੁਸ਼ੀ। ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਕੇਸ ਲੜਨ ਤੇ ਘਿਰੇ ਕਾਂਗਰਸ ਦੇ ਮੁੱਖ ਬੁਲਾਰੇ arshpreet khadial। ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਚੱਕੇ ਸਵਾਲ ਤਾਂ ਖਡਿਆਲ ਦਾ ਜਵਾਬ, ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਦੋਵੇਂ ਵੱਖੋ ਵੱਖ। ਗੁਜਰਾਤ 'ਚ ਸੀਐਮ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਭਰੀ ਹੁੰਕਾਰ, ਕਿਸਾਨ ਤੇ ਪਸ਼ੂ ਪਾਲਕ ਮਹਾਪੰਚਾਇਤ ਜ਼ਰੀਏ ਭਾਜਪਾ ਸਰਕਾਰ ਤੇ ਨਿਸ਼ਾਨਾ, ਬੋਲੇ ਗੁਜਰਾਤ 'ਚ ਚੱਲ ਰਹੀ ਹੈ ਬੀਜੇਪੀ ਤੇ ਕਾਂਗਰਸ ਗੱਠਜੋੜ ਦੀ ਸਰਕਾਰ। ਜਥੇਦਾਰ ਗੜਗੱਜ ਦੀ ਪੰਜਾਬ ਤੇ ਕੇਂਦਰ ਸਰਕਾਰ ਨੂੰ ਅਪੀਲ, ਕਾਮਾਗਾਟਾ ਮਾਰੂ ਨੂੰ ਕਿਤਾਬਾਂ 'ਚ ਲਿਖਿਆ ਜਾਵੇ ਗੁਰੂ ਨਾਨਕ ਜਹਾਜ਼, ਤੇਈ ਜੁਲਾਈ ਨੂੰ ਯਾਦਗਾਰੀ ਦਿਹਾੜੇ ਵਜੋਂ ਮਿਲੇ ਸਰਕਾਰੀ ਮਾਨਤਾ। ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਸੁਰੱਖਿਆ ਨੂੰ ਲੈ ਕੇ ਫਿਰ ਉੱਠੇ ਸਵਾਲ, ਦਸ ਤੋਂ ਵੱਧ ਬਦਮਾਸ਼ਾਂ ਨੇ ਹਸਪਤਾਲ 'ਚ ਵੜ ਕੇ ਜ਼ਖਮੀ ਨੌਜਵਾਨ ਤੇ ਕੀਤਾ ਹਮਲਾ, ਡਾਂਗਾਂ ਨਾਲ ਕੀਤੀ ਬੁਰੀ ਤਰ੍ਹਾਂ ਕੁੱਟਮਾਰ। ਅਮਰਿੰਦਰ ਗਿੱਲ ਦੀ ਫਿਲਮ ਚੱਲ ਮੇਰਾ ਪੁੱਤ ਚਾਰ ਨੂੰ ਅਜੇ ਤੱਕ ਸੈਂਸਰ ਬੋਰਡ ਤੋਂ ਨਹੀਂ ਮਿਲੀ ਮਨਜ਼ੂਰੀ, ਮੇਕਰਸ ਨੇ ਇੱਕ ਅਗਸਤ ਰੱਖੀ ਹੈ ਰਿਲੀਜ਼ ਡੇਟ। ਫਿਲਮ 'ਚ ਪਾਕਿਸਤਾਨੀ ਅਦਾਕਾਰਾ ਦੇ ਅਦਾਕਾਰਾਂ ਦੇ ਹੋਣ ਦੀ ਹੈ ਚਰਚਾ, ਇਫਤਿਖਾਰ ਠਾਕੁਰ ਨੇ ਵੀ ਸ਼ੇਅਰ ਕੀਤਾ ਹੈ ਪੋਸਟਰ। ਮੁਕਤਸਰ ਸਾਹਿਬ ਦੇ ਬਾਬਾ ਗੰਗਾ ਰਾਮ ਡੇਰੇ 'ਚ ਚੋਰੀ, ਚਾਂਦੀ ਦਾ ਛੱਤਰ ਲਾਹ ਕੇ ਲੈ ਗਿਆ ਮੁਲਜ਼ਮ, ਡੇਰੇ ਕਮੇਟੀ ਨੇ ਬੇਅਦਬੀ ਦੇ ਵੀ ਲਾਏ ਇਲਜ਼ਾਮ। ਚੰਡੀਗੜ੍ਹ ਹਰਿਆਣਾ ਸੀਐਮ ਹਾਊਸ ਤੇ ਮੁੱਖ ਮੰਤਰੀ ਨਾਇਬ ਸੈਣੀ ਨੇ ਸਫਾਈ ਕਰਮਚਾਰੀਆਂ ਨਾਲ ਕੀਤੀ ਮੁਲਾਕਾਤ, ਤਨਖਾਹ 'ਚ ਵਾਧੇ ਲਈ ਕਰਮਚਾਰੀਆਂ ਨੇ ਕੀਤਾ ਧੰਨਵਾਦ। ਸੀਐਮ ਬੋਲੇ, ਸਫਾਈ ਕਰਮੀਆਂ ਤੋਂ ਬਿਨਾਂ ਸਵੱਛ ਹਰਿਆਣਾ ਦੀ ਕਲਪਨਾ ਵੀ ਅਸੰਭਵ। ਮੈਰਾਥਨ ਦੌੜਾਕ ਫੌਜਾ ਸਿੰਘ ਦੀ ਹੋਈ ਅੰਤਿਮ ਅਰਦਾਸ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਹੋਏ ਸ਼ਾਮਲ। ਚੌਦਾਂ ਜੁਲਾਈ ਨੂੰ ਸੜਕ ਹਾਦਸੇ 'ਚ ਹੋਈ ਸੀ ਫੌਜਾ ਸਿੰਘ ਦੀ ਮੌਤ। ਸਤਿ ਸ਼੍ਰੀ ਅਕਾਲ, news18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੱਤ ਵਾਲੀਆਂ ਖਬਰਾਂ ਲੈ ਕੇ ਮੈਂ ਵਿਜੇਪਾਲ ਸਿੰਘ ਬਰਾੜ ਤੁਹਾਡੇ ਸਾਹਮਣੇ ਹਾਜ਼ਰ ਹਾਂ।
ਸ਼ੁਰੂਆਤ ਅੱਜ ਉਸ ਖਬਰ ਤੋਂ ਜਿਸ ਦਾ ਪਬਲਿਕ ਦੇ ਨਾਲ ਸਿੱਧਾ ਸਿੱਧਾ ਲਿੰਕ ਹੈ ਔਰ ਖਾਸ ਕਰਕੇ ਇਸ ਮੌਸਮ ਦੇ ਵਿੱਚ ਜੇ ਸਭ ਤੋਂ ਵੱਧ ਲੋਕਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਤਾਂ ਉਹ ਹੈ ਬਾਰਿਸ਼ ਦੀ ਵਜ੍ਹਾ ਨਾਲ ਜਮ੍ਹਾਂ ਹੋਇਆ ਪਾਣੀ। ਪੰਜਾਬ 'ਚ ਜਿੱਥੇ-ਜਿੱਥੇ ਮੌਨਸੂਨ ਆਪਣਾ ਰੰਗ ਦਿਖਾ ਰਿਹਾ ਹੈ, ਉੱਥੇ-ਉੱਥੇ ਨਿਕਾਸੀ ਦੇ ਦਾਅਵੇ ਧਰਾਸ਼ਾਹੀ ਹੁੰਦੇ ਨਜ਼ਰ ਆ ਰਹੇ ਨੇ। ਤਸਵੀਰਾਂ ਮੋਗਾ ਤੋਂ ਆਈਆਂ ਨੇ। ਮੀਂਹ ਨੇ ਪੂਰੇ ਸ਼ਹਿਰ ਨੂੰ ਹਾਲੋਂ ਬੇਹਾਲ ਕਰ ਦਿੱਤਾ, ਪਾਣੀ ਲੋਕਾਂ ਦੇ ਘਰਾਂ 'ਚ ਦਾਖਲ ਹੋ ਗਿਆ ਤਾਂ ਮਾਨਸਾ ਦੇ ਵਿੱਚ ਇੱਕ ਸਕੂਲ ਹੀ ਜਲ ਥਲ ਨਜ਼ਰ ਆਇਆ ਤੇ ਬੱਚਿਆਂ ਨੂੰ ਸਕੂਲ ਤੱਕ ਪਹੁੰਚਣ ਲਈ ਵੀ ਸੰਘਰਸ਼ ਕਰਨਾ ਪੈ ਰਿਹਾ।
ਇਹ ਤਸਵੀਰਾਂ ਕਿਸੇ ਦਰਿਆ ਜਾਂ ਨਹਿਰ ਦੀਆਂ ਨਹੀਂ ਨੇ, ਇਹ ਹਾਲ ਹੈ ਮੋਗਾ ਸ਼ਹਿਰ ਦਾ। ਇਹ ਤਸਵੀਰਾਂ ਪ੍ਰਸ਼ਾਸਨ ਦੇ ਨਿਕਾਸੀ ਵਾਲੇ ਪ੍ਰਬੰਧਾਂ ਦੀ ਪੋਲ ਖੋਲ ਰਹੀਆਂ ਨੇ। ਕੁਝ ਸਮੇਂ ਦੇ ਮੀਂਹ ਨੇ ਹੀ ਸ਼ਹਿਰ ਨੂੰ ਬੇਹਾਲ ਕਰ ਦਿੱਤਾ। ਮੀਂਹ ਪੈਣ ਦੇ ਬਾਅਦ ਮੋਗਾ ਦੇ ਹਰਗੋਬਿੰਦ ਨਗਰ ਦੇ ਹਾਲਾਤ ਕੀ ਨੇ, ਤਸਵੀਰਾਂ ਖੁਦ ਹੀ ਬਿਆਨ ਕਰ ਰਹੀਆਂ ਨੇ। ਇਸ ਇਲਾਕੇ ਦੇ ਨਜ਼ਦੀਕ ਸੇਮ ਨਾਲਾ ਮੀਂਹ ਦੇ ਚੱਲਦਿਆਂ ਓਵਰਫਲੋ ਹੋਇਆ ਤੇ ਇਸ ਦੇ ਬਾਅਦ ਪਾਣੀ ਰਿਹਾਇਸ਼ੀ ਇਲਾਕਿਆਂ ਤੱਕ ਪਹੁੰਚ ਗਿਆ। ਪਾਣੀ ਇੱਥੇ ਤੱਕ ਹੀ ਸੀਮਿਤ ਨਹੀਂ ਰਿਹਾ ਤੇ ਘਰਾਂ ਤੱਕ ਦਾਖਲ ਹੋ ਗਿਆ। ਲੋਕਾਂ ਦੇ ਸਮਾਨ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ। ਕਈ ਘਰਾਂ ਦੇ ਵਿੱਚ ਤਰੇੜਾਂ ਤੱਕ ਆ ਗਈਆਂ। ਇਲਾਕੇ 'ਚ ਪਾਣੀ ਭਰਨ ਦੇ ਕਾਰਨ ਲੋਕਾਂ ਦਾ ਗੁੱਸਾ ਵੀ ਸੱਤਵੇਂ ਆਸਮਾਨ ਤੇ ਪਹੁੰਚਿਆ ਤੇ ਪ੍ਰਸ਼ਾਸਨ ਦੇ ਖਿਲਾਫ ਜੰਮ ਕੇ ਪ੍ਰਦਰਸ਼ਨ ਕੀਤਾ।
ਤੇ ਇਹ ਹਾਲਾਤ ਨੇ ਜਿਹੜੇ ਇਸ ਹਰਗੋਬਿੰਦ ਨਗਰ ਦੇ ਆ। ਹਾਲਾਂਕਿ ਮਾਲਵਿਕਾ ਸੂਦ ਵੀ ਸਾਡੇ ਨਾਲ ਟਰੈਕਟਰ ਤੇ ਬੈਠੇ ਨੇ, ਉਹ ਵੀ ਨਾਲ ਇਹਨਾਂ ਗਲੀਆਂ ਦਾ, ਇਹਨਾਂ ਮੁਹੱਲਿਆਂ ਦਾ ਜਾਇਜ਼ਾ ਲੈਣ ਜਾ ਰਹੇ ਨੇ। ਲੇਕਿਨ ਤਸਵੀਰਾਂ ਤੁਹਾਨੂੰ ਆਸ-ਪਾਸ ਦੀਆਂ ਸਾਰੀਆਂ ਤੁਸੀਂ ਦੇਖੋ ਕਿਸ ਤਰ੍ਹਾਂ ਘਰ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬੇ ਪਏ ਆ। ਇਹ ਲੱਗ ਰਿਹਾ ਕਿ ਇਹ ਕੋਈ ਮਹੱਲਾ ਨਹੀਂਗਾ, ਇਹ ਲੱਗ ਰਿਹਾ ਕਿ ਕੋਈ ਦਰਿਆ ਵਗ ਰਿਹਾ ਜਾਂ ਕੋਈ ਨਹਿਰ ਵਗ ਰਹੀ ਆ।
ਘਰ ਪੂਰਾ ਪਾਣੀ ਨਾਲ ਡੁੱਬ ਗਿਆ ਵਾ। ਕੱਲ ਸੇਮ ਦਾ ਪਾਣੀ ਟੁੱਟ ਕੇ ਘਰਾਂ ਵਿੱਚ ਵੜ ਗਿਆ। ਹਜੇ ਤੱਕ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ। ਕੱਲ ਸਾਨੂੰ ਕਿਹਾ ਗਿਆ ਸੀ ਇੱਕ ਘੰਟੇ ਬਾਅਦ ਸੁਣਵਾਈ ਹੋਊਗੀ, ਪਰ ਹਜੇ ਤੱਕ ਕੋਈ ਵੀ ਇੱਥੇ ਆਇਆ ਨਹੀਂ। ਐਮਐਲਏ ਸਾਹਿਬ ਦੇ ਘਰੇ ਗਏ, ਐਮਐਲਏ ਸਾਹਿਬ ਦਾ ਘਰ ਬੰਦ ਸੀ, ਉਹਨਾਂ ਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਐਮਸੀ ਸਾਡੇ ਘਰ ਦਾ ਜਿਹੜਾ ਉਹ ਵੀ ਮੁੱਕਰ ਗਿਆ, ਕਹਿੰਦਾ ਮੇਰੇ ਹੱਥ ਖੜੇ ਆ। ਹੋਰ ਵੀ ਕੋਈ ਵੀ ਐਮਸੀ ਆ ਕੇ ਤੇ ਕੋਈ ਸੁਣਵਾਈ ਨਹੀਂ ਕਰ ਰਿਹਾ।
ਇਹ ਹਾਲਾਤ ਸਿਰਫ ਮੋਗਾ ਦੇ ਇੱਕ ਇਲਾਕੇ ਦੇ ਨਹੀਂ ਨੇ। ਹੁਣ ਜ਼ਰਾ ਇਹਨਾਂ ਤਸਵੀਰਾਂ ਤੇ ਨਜ਼ਰ ਮਾਰੋ। ਭਾਰੀ ਮੀਂਹ ਦੇ ਕਾਰਨ ਮੋਗਾ ਦੇ ਰੇਲਵੇ ਅੰਡਰਬ੍ਰਿਜ ਦੇ ਵਿੱਚ ਦਸ ਫੁੱਟ ਤੋਂ ਵੀ ਵੱਧ ਪਾਣੀ ਭਰ ਗਿਆ। ਇੱਕ ਕਾਰ ਮੀਂਹ ਦੇ ਪਾਣੀ ਦੇ ਵਿੱਚ ਡੁੱਬ ਗਈ, ਜਿਸ ਤੋਂ ਬਾਅਦ ਨੇੜੇ ਤੇੜੇ ਦੇ ਲੋਕ ਤੁਰੰਤ ਹਰਕਤ ਵਿੱਚ ਆਏ ਤੇ ਕਾਰ ਸਵਾਰਾਂ ਦਾ ਰੈਸਕਿਊ ਕੀਤਾ। ਮੌਕੇ ਤੇ ਪਹੁੰਚੇ ਮੇਅਰ ਬਲਜੀਤ ਸਿੰਘ ਚੰਨੀ ਵੀ ਮਦਦ ਦੇ ਲਈ ਪਾਣੀ 'ਚ ਉਤਰੇ ਤੇ ਕਾਫੀ ਮੁਸ਼ੱਕਤ ਬਾਅਦ ਲੋਕਾਂ ਨੂੰ ਬਾਹਰ ਕੱਢ ਕੇ ਉਹਨਾਂ ਦੀ ਜਾਨ ਬਚਾਈ ਗਈ। ਇਹ ਤਾਂ ਗੱਲ ਹੋਈ ਮੋਗਾ ਦੀ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਮਾਨਸਾ। ਇਹ ਹੈ ਕਸਬਾ ਭਿੱਖੀ ਦਾ ਸਕੂਲ। ਹਰ ਪਾਸੇ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਹੁਣ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਅਜਿਹੇ 'ਚ ਬੱਚੇ ਸਕੂਲ ਦੇ ਵਿੱਚ ਕਿਵੇਂ ਪਹੁੰਚਣਗੇ, ਤੇ ਇਸ ਵਾਸਤੇ ਬੱਚਿਆਂ ਦਾ ਸਹਾਰਾ ਟਰੈਕਟਰ ਬਣਿਆ। ਟਰੈਕਟਰ ਦੇ ਜ਼ਰੀਏ ਬੱਚੇ ਕਲਾਸਰੂਮ ਤੱਕ ਪਹੁੰਚਣ ਦੇ ਲਈ ਮਜਬੂਰ ਨੇ। ਬੱਚਿਆਂ ਨੂੰ ਸਿੱਖਿਆ ਹਾਸਲ ਕਰਨ ਦੇ ਲਈ ਸੰਘਰਸ਼ ਕਰਨਾ ਪੈ ਰਿਹਾ ਹੈ। ਇੱਥੇ ਵੀ ਪਾਣੀ ਭਰਨ ਦੀ ਉਹੀ ਵਜ੍ਹਾ ਹੈ, ਪਾਣੀ ਦੀ ਨਿਕਾਸੀ ਦਾ ਪ੍ਰਬੰਧ ਨਾ ਹੋਣਾ। ਤੇ ਆਖਰਕਾਰ ਸਮਰਸੀਬਲ ਮੋਟਰ ਦੇ ਜ਼ਰੀਏ ਸਕੂਲ ਦੇ ਵਿੱਚੋਂ ਪਾਣੀ ਕੱਢਣ ਦਾ ਸਿਲਸਿਲਾ ਸ਼ੁਰੂ ਹੋਇਆ।
ਸਰ, ਮੈਂ ਕਹਿੰਦਾ ਹੜ੍ਹ ਵਾਲਾ ਕੰਮ ਹੋਇਆ ਪਿਆ ਸਰ, ਡੁੱਬੇ ਪਏ ਆ ਘਰ ਬੱਚੇ ਸਾਡੇ। ਅਸੀਂ ਮਸਾਂ ਅਸੀਂ ਸਮਾਨ ਕੱਢੀ ਜਾਂਦੇ, ਸਾਡੇ ਘਰ ਡਿੱਗ ਪਏ ਆ। ਸਰਕਾਰ ਨੂੰ ਇਹੀ ਅਪੀਲ ਆ, ਜਲਦੀ ਤੋਂ ਜਲਦੀ ਕੁਛ ਨਾ ਕੀਤਾ ਵੇ ਸਾਨੂੰ। ਸਰਕਾਰ ਕੱਲ੍ਹ ਦੀ ਆ ਕਹਿ ਰਹੀ ਆ ਕਰਦੇ ਆ ਕਰਦੇ ਆ ਕਰਦੇ, ਕੋਈ ਹੱਲ ਨਹੀਂਗਾ ਸਰ, ਇਹਨਾਂ ਕੋਲੇ ਕੋਈ ਹੱਲ ਨਹੀਂਗਾ।
ਇਹ ਤਸਵੀਰਾਂ ਸਿਸਟਮ ਤੇ ਸਵਾਲ ਖੜੇ ਕਰਦੀਆਂ ਨੇ। ਹਰ ਸਾਲ ਹੀ ਮਾਨਸੂਨ ਵੀ ਆਉਂਦਾ ਹੈ, ਮੀਂਹ ਵੀ ਪੈਂਦਾ ਹੈ ਤੇ ਨਿਕਾਸੀ ਦੇ ਪ੍ਰਬੰਧਾਂ ਦੇ ਦਾਅਵੇ ਵੀ ਹੁੰਦੇ ਨੇ, ਪਰ ਕੁਝ ਸਮੇਂ ਦੇ ਮੀਂਹ ਦੇ ਨਾਲ ਹੀ ਦਾਅਵੇ ਵੀ ਪਾਣੀ ਦੇ ਵਿੱਚ ਹੀ ਰੁੜ ਜਾਂਦੇ ਨੇ। ਮੋਗਾ ਤੋਂ ਦੀਪਕ ਸਿੰਗਲਾ ਤੇ ਮਾਨਸਾ ਤੋਂ ਬਲਦੇਵ ਸ਼ਰਮਾ, News18 Punjab.
ਤੇ ਉਧਰ ਮੋਗਾ ਦੇ ਵਿੱਚ ਘਰਾਂ 'ਚ ਪਾਣੀ ਪਾਣੀ ਵੜਨ ਦੇ ਮਾਮਲੇ ਦੇ ਵਿੱਚ ਐਕਸ਼ਨ ਵੀ ਨਜ਼ਰ ਆਇਆ ਔਰ ਸਿੰਚਾਈ ਮਹਿਕਮੇ ਦੇ ਜੇਈ ਨੂੰ ਸਸਪੈਂਡ ਕਰ ਦਿੱਤਾ ਗਿਆ। ਆਮ ਆਦਮੀ ਪਾਰਟੀ ਦੀ ਵਿਧਾਇਕ ਅਮਨਦੀਪ ਕੌਰ ਅਰੋੜਾ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਐਕਸ਼ਨ ਦਾ ਵੀ ਜ਼ਿਕਰ ਕੀਤਾ ਹੈ, ਜੇਈ ਨੂੰ ਸਸਪੈਂਡ ਕੀਤਾ ਗਿਆ ਔਰ ਨਾਲ ਦੀ ਨਾਲ ਇਹ ਵੀ ਕਿਹਾ ਕਿ ਲੋਕਾਂ ਨੂੰ ਉਹਨਾਂ ਦੇ ਨੁਕਸਾਨ ਦਾ ਮੁਆਵਜ਼ਾ ਮਿਲੇਗਾ। ਦਰਅਸਲ ਸੇਮ ਨਾਲਾ ਓਵਰਫਲੋ ਹੋਣ ਕਰਕੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਭੜਕੇ ਲੋਕਾਂ ਨੇ ਸੜਕ ਤੇ ਜਾਮ ਲਾ ਦਿੱਤਾ। ਹਰਗੋਬਿੰਦ ਨਗਰ ਦੇ ਕਈ ਘਰਾਂ ਨੂੰ ਨੁਕਸਾਨ ਪਹੁੰਚਿਆ, ਜਿਸ ਤੋਂ ਬਾਅਦ ਵਿਧਾਇਕ ਐਕਸ਼ਨ ਚ ਆਏ, ਜੇਈ ਨੂੰ ਸਸਪੈਂਡ ਕੀਤਾ ਗਿਆ ਔਰ ਐਲਾਨ ਕੀਤਾ ਕਿ ਜਿਨ੍ਹਾਂ ਲੋਕਾਂ ਦੇ ਘਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਮਿਲੇਗਾ।
ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਭਾਰੀ ਬਾਰਿਸ਼ ਹੋਣ ਤੋਂ ਬਾਅਦ ਸਾਡੇ ਮੋਗਾ ਸ਼ਹਿਰ ਦੇ ਵਿੱਚ ਜਿਹੜਾ ਪਾਣੀ ਇਕੱਠਾ ਹੋਇਆ, ਉਸ ਦਾ ਕਾਰਨ ਜੋ ਸਾਡੇ ਬੋਨਾ ਚੌਂਕ ਤੇ ਡਰੇਨ ਦੀ ਸਫਾਈ ਨਾ ਹੋਣ ਕਰਕੇ ਨਿਕਲਿਆ ਹੈਗਾ। ਔਰ ਮੇਰਾ ਸਟੇਟ ਤੋਂ, ਮੈਂ ਪਿਛਲੇ ਦੋ ਦਿਨ ਤੋਂ ਸਟੇਟ ਤੋਂ ਬਾਹਰ ਹੋਣ ਕਰਕੇ ਲਗਾਤਾਰ ਸਾਡੇ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਨਾਲ, ਇਰੀਗੇਸ਼ਨ ਡਿਪਾਰਟਮੈਂਟ ਦੇ ਅਧਿਕਾਰੀਆਂ ਦੇ ਨਾਲ ਜਿਹੜਾ ਸੰਪਰਕ ਬਣਾਇਆ ਹੋਇਆ ਸੀਗਾ। ਅੱਜ ਜਦੋਂ ਸਭ ਸਾਹਮਣੇ ਆਇਆ ਤੇ ਮੈਂ ਸਾਡੇ ਮਾਨਯੋਗ ਮੰਤਰੀ ਵਰਿੰਦਰ ਗੋਇਲ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਸਾਰੇ ਜਿਹੜੀ ਸਿਚੁਏਸ਼ਨ ਬਾਰੇ ਜਾਣੂ ਕਰਵਾਇਆ ਤੇ ਉਹਨਾਂ ਵੱਲੋਂ ਜਿਹੜੇ ਅਧਿਕਾਰੀ ਜਿਨ੍ਹਾਂ ਵੱਲੋਂ ਇਹ ਅਣਗਹਿਲੀ ਵਰਤੀ ਗਈ ਇਰੀਗੇਸ਼ਨ ਡਿਪਾਰਟਮੈਂਟ ਦੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ।
ਤੇ ਫਿਰੋਜ਼ਪੁਰ ਦੇ ਵਿੱਚ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ। ਫਿਰੋਜ਼ਪੁਰ 'ਚ ਸਰਹੰਦ ਫੀਡਰ ਨਹਿਰ ਦੇ ਵਿੱਚ ਪਤੀ ਪਤਨੀ ਦੋ ਬੱਚੇ ਡਿੱਗ ਪਏ। ਦਰਅਸਲ ਨਹਿਰ ਦੇ ਪੁਲ ਦੇ ਕਿਨਾਰੇ ਤੇ ਕੋਈ ਬੈਰੀਕੇਡਿੰਗ ਨਹੀਂ ਸੀ, ਕੋਈ ਸਪੋਰਟ ਸਿਸਟਮ ਨਹੀਂ ਸੀ। ਮੋਟਰਸਾਈਕਲ ਗਾਰੇ ਤੋਂ ਸਲਿੱਪ ਕੀਤਾ ਤੇ ਨਹਿਰ ਦੇ ਵਿੱਚ ਪਰਿਵਾਰ ਪੂਰਾ ਡਿੱਗ ਪਿਆ। ਪਹਿਲਾਂ ਪਤਨੀ ਤੇ ਦੋ ਬੱਚੇ ਡਿੱਗੇ ਤੇ ਉਹਨਾਂ ਨੂੰ ਬਚਾਉਣ ਲਈ ਪਤੀ ਨੇ ਵੀ ਛਾਲ ਮਾਰ ਦਿੱਤੀ। ਪਤੀ ਤੇ ਪਤਨੀ ਤੇ ਬਚ ਗਏ, ਪਰ ਬੱਚਿਆਂ ਦਾ ਕੋਈ ਪਤਾ ਨਹੀਂ ਚੱਲਿਆ। ਦੋ ਛੋਟੇ ਬੱਚੇ ਸੀ, ਜਿਹਦੇ ਚ ਚਾਰ ਸਾਲ ਦਾ ਲੜਕਾ ਤੇ ਦੋ ਸਾਲ ਦੀ ਲੜਕੀ ਸੀ। ਦੋਨਾਂ ਬੱਚਿਆਂ ਦੀ ਹਾਲੇ ਵੀ ਭਾਲ ਜਾਰੀ ਹੈ। ਇਹ ਚਾਰੇ ਜਾਣੇ ਬਾਈਕ ਤੇ ਸਵਾਰ ਹੋ ਕੇ ਆਪਣੇ ਘਰ ਜਾ ਰਹੇ ਸੀ।
ਉਹ ਸਰ ਚਾਰ ਵੀ ਜਾਣੀ ਕਿ ਮੈਂਬਰ ਤੁਰੇ ਆਉਂਦੇ ਸੀ, ਦੋ ਬੱਚੇ ਤੇ ਦੋਵੇਂ ਮੀਆਂ ਬੀਬੀ ਆਪ ਸੀ। ਤੇ ਜਦੋਂ ਇੱਥੇ ਚਿੱਕੜ ਵੱਜਾ ਸੀਗਾ ਤੇ ਵੀ ਬਹੁਤ ਇਹਨਾਂ ਨੇ ਚਿੱਕੜ ਮ, ਬਹੁਤ ਮੀਂਹ ਦਾ ਨਾਲ ਮਿੱਟੀ ਪੈ ਗਈ, ਇਹਨਾਂ ਨੇ ਮਿੱਟੀ ਪਾਈ ਦੂਜੇ ਪਾਸੇ ਚੱਕ ਕੇ ਵਿਚਾਲਿਓਂ। ਤਾਂ ਇਹਨਾਂ ਨੇ ਜਦੋਂ ਚਿੱਕੜ ਹੋ ਗਿਆ ਤੇ ਇਹਨਾਂ ਦਾ ਮੋਟਰਸਾਈਕਲ ਤਿਲਕ ਗਿਆ ਤੇ ਵੀ ਬੱਚੇ ਵੀ ਡਿੱਗ ਪਏ ਤੇ ਵੀ ਅਮ, ਉਹਨਾਂ ਦੀ ਮਾਤਾ ਵੀ ਡਿੱਗ ਪਈ। ਤਾਂ ਜਦੋਂ ਉਹਨਾਂ ਦੇ ਘਰ ਵਾਲੇ ਨੇ ਛਾਲ ਮਾਰੀ ਤਾਂ ਉਹਨਾਂ ਤੋਂ ਵੀ ਆਪਦੇ ਘਰ ਵਾਲੀ ਕੱਢ ਲਈ, ਬੱਚੇ ਨਹੀਂ ਲੱਭੇ, ਹਜੇ ਤੱਕ ਬੱਚੇ ਨਹੀਂ ਲੱਭੇ। ਤਾਂ ਇਹਦਾ ਬਹੁਤ ਮੰਦਾ ਹਾਲ ਸੀ। ਅਸੀਂ ਬਹੁਤ ਔਖੇ ਅੱਗੇ ਵੀ ਲੰਘਦੇ ਸੀ, ਬਹੁਤ ਦੋ, ਦੋ ਤਿੰਨ ਵਾਰ ਅੱਗੇ ਵੀ ਬਹੁਤ ਹਾਦਸੇ ਵਾਪਰੇ ਆ ਤੇ ਪਰ ਇਹਦੀ ਕਿਸੇ ਨੇ ਗੱਲ ਨਹੀਂ ਸੁਣੀ। ਤੇ ਪਰ ਇਹ ਠੇਕੇਦਾਰ ਵਾਸਤੇ ਕੰਮ ਗਲਤ ਆ, ਜਿਹੜਾ ਮਿੱਟੀ ਚੱਕ ਕੇ ਤੇ ਇਹਨੇ ਮੀਂਹ ਦੇ ਹੁਣ ਸਾਉਣ ਆਇਆ ਤੇ ਹੁਣ ਮੀਂਹ ਪੈਂਦਾ ਸੀ ਤਾਂ ਹੁਣ ਇਹ ਇਹਦਾ ਚਿੱਕੜ ਬਣਦਾ, ਤੇ ਜਦੋਂ ਸੁੱਕ ਇਨਸਾਨਾ ਸੀ ਉਦੋਂ ਕਿਉਂ ਨਹੀਂ ਇੱਥੇ ਮਿੱਟੀ ਪਾਈ?
ਤੇ ਹੁਣ ਜ਼ਿਕਰ ਤੇਈ ਜੁਲਾਈ ਉੱਨੀ ਸੌ ਚੌਦਾਂ ਦੀ ਕਾਮਾਗਾਟਾ ਮਾਰੂ ਘਟਨਾ ਦਾ, ਜਿਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਮੰਗ ਕੀਤੀ ਕਿ ਇਸ ਦਿਨ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜੇ ਵਜੋਂ ਮਨਾਇਆ ਜਾਵੇ।
ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ।
ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਅਪੀਲ ਪੰਜਾਬ ਅਤੇ ਕੇਂਦਰ ਸਰਕਾਰ ਨੂੰ ਹੈ ਕਿ ਤੇਈ ਜੁਲਾਈ ਨੂੰ ਕੈਨੇਡਾ 'ਚ ਕਾਮਾਗਾਟਾ ਮਾਰੂ ਦੀ ਘਟਨਾ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਮਨਾਇਆ ਜਾਵੇ ਤੇ ਇਸ ਨੂੰ ਯਾਦਗਾਰੀ ਦਿਹਾੜੇ ਵਜੋਂ ਸਰਕਾਰ ਵੱਲੋਂ ਮਾਨਤਾ ਮਿਲੇ, ਨਾਲ ਹੀ ਕਾਮਾਗਾਟਾ ਮਾਰੂ ਦੀ ਥਾਂ ਗੁਰੂ ਨਾਨਕ ਜਹਾਜ਼ ਪੜਾਇਆ ਜਾਵੇ। ਜਥੇਦਾਰ ਮੁਤਾਬਕ ਇਹ ਦਿਨ ਨਸਲਵਾਦ ਦੇ ਖਿਲਾਫ ਵੱਡੇ ਸੰਘਰਸ਼ ਦੀ ਯਾਦ ਦਿਵਾਉਂਦਾ ਹੈ।
ਜਿਵੇਂ ਕੈਨੇਡਾ ਦੇ ਵਿੱਚ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਮਨਾਇਆ ਜਾ ਰਿਹਾ ਹੈ, ਇਹਦੇ ਤੋਂ ਸੇਧ ਲੈ ਕੇ ਜਿੰਨੀਆਂ ਵੀ ਸਿੱਖ ਸੰਸਥਾਵਾਂ ਨੇ, ਸਭ ਤੋਂ ਪਹਿਲਾਂ ਇਹਨਾਂ ਨੂੰ ਤੇਈ ਜੁਲਾਈ ਨੂੰ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ, ਫਿਰ ਪੰਜਾਬ ਸਰਕਾਰ ਨੂੰ ਐਲਾਨਣਾ ਐਲਾਨਣਾ ਚਾਹੀਦਾ ਹੈ ਤੇ ਫਿਰ ਭਾਰਤ ਸਰਕਾਰ ਨੂੰ ਵੀ ਗੁਰੂ ਨਾਨਕ ਜਹਾਜ਼ ਯਾਦਗਾਰੀ ਦਿਹਾੜਾ ਐਲਾਨਣਾ ਚਾਹੀਦਾ ਹੈ।
ਆਪਣੀ ਇਸ ਮੰਗ ਲਈ ਜਥੇਦਾਰ ਨੇ ਕੈਨੇਡਾ ਦਾ ਉਹ ਹਵਾਲਾ ਵੀ ਦਿੱਤਾ ਜਿਸ ਦੇ ਤਹਿਤ ਉੱਥੇ ਗਲੀਆਂ ਦਾ ਨਾਂ ਵੀ ਕਾਮਾਗਾਟਾ ਮਾਰੂ ਤੋਂ ਗੁਰੂ ਨਾਨਕ ਜਹਾਜ਼ ਰੱਖ ਦਿੱਤਾ ਗਿਆ, ਜਿਸ ਦੀ ਉਹਨਾਂ ਨੇ ਸ਼ਲਾਘਾ ਵੀ ਕੀਤੀ ਹੈ।
ਇਸ ਬੇੜੇ ਦੇ ਬਾਰੇ ਕਾਮਾਗਾਟਾ ਮਾਰੂ ਪ੍ਰਚਲਿਤ ਕੀਤਾ ਗਿਆ, ਪਰ ਕਿਉਂਕਿ ਇਹ ਕੰਪਨੀ ਦਾ ਨਾਮ ਸੀ ਤੇ ਸਿੱਖਾਂ ਨੇ ਇਸ ਦਾ ਨਾਮ ਗੁਰੂ ਨਾਨਕ ਜਹਾਜ਼ ਰੱਖਿਆ ਸੀ, ਇਸ ਕਰਕੇ ਜਿਹੜੇ ਵੀ ਸਿੱਖ ਇਹਦੇ ਵਾਸਤੇ ਸੁਹਿਰਦ ਯਤਨ ਕਰ ਰਹੇ ਸਨ, ਅੱਜ ਉਹਨਾਂ ਦੇ ਸੁਹਿਰਦ ਯਤਨਾਂ ਸਦਕਾ ਇਹ ਜੋ ਦਿਨ ਹੈ, ਇਸ ਦਿਨ ਦਾ ਨਾਮ ਅਤੇ ਇਸ ਬੇੜੇ ਦੇ ਨਾਲ ਸੰਬੰਧਿਤ ਜੇ ਕੋਈ ਉੱਥੇ ਸਟਰੀਟਾਂ ਨੇ ਤਾਂ ਉਹਨਾਂ ਦਾ ਨਾਮ ਹੁਣ ਬਦਲ ਕੇ ਕਾਮਾਗਾਟਾ ਮਾਰੂ ਤੋਂ ਗੁਰੂ ਨਾਨਕ ਜਹਾਜ਼ ਰੱਖ ਦਿੱਤਾ ਗਿਆ ਹੈ, ਜੋ ਕਿ ਇੱਕ ਬਹੁਤ ਚੰਗੀ ਗੱਲ ਹੈ।
ਹਾਂਗਕਾਂਗ ਤੋਂ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਇੱਕ ਸਮੁੰਦਰੀ ਜਹਾਜ਼ ਰਵਾਨਾ ਹੋਇਆ, ਜੋ ਤੇਈ ਮਈ ਉੱਨੀ ਸੌ ਚੌਦਾਂ ਨੂੰ ਕੈਨੇਡਾ ਦੇ ਵੈਂਕੂਵਰ ਪਹੁੰਚਿਆ। ਇਸ ਦੀ ਅਗਵਾਈ ਗਦਰੀ ਬਾਬੇ ਬਾਬਾ ਗੁਰਦਿੱਤ ਸਿੰਘ ਨੇ ਕੀਤੀ ਸੀ। ਇਸ ਜਹਾਜ਼ ਦੇ ਵਿੱਚ ਤਿੰਨ ਸੌ ਸਤੱਤਰ ਯਾਤਰੀ ਸਵਾਰ ਸਨ, ਜਿਨ੍ਹਾਂ 'ਚੋਂ ਤਿੰਨ ਸੌ ਇਕਤਾਲੀ ਯਾਤਰੀ ਸਿੱਖ ਸੀ, ਜਿਨ੍ਹਾਂ ਨੂੰ ਕੈਨੇਡਾ 'ਚ ਦਾਖਲ ਨਹੀਂ ਹੋਣ ਦਿੱਤਾ ਗਿਆ। ਅਧਿਕਾਰੀਆਂ ਨੇ ਜਹਾਜ਼ 'ਚ ਖਾਣਾ ਤੇ ਪਾਣੀ ਪਹੁੰਚਾਉਣ ਤੇ ਵੀ ਰੋਕ ਲਗਾ ਦਿੱਤੀ। ਇਹਨਾਂ ਨੂੰ ਦੋ ਮਹੀਨੇ ਤੱਕ ਬਿਨਾਂ ਖਾਣਾ ਪਾਣੀ ਤੋਂ ਜਹਾਜ਼ 'ਚ ਹੀ ਰਹਿਣਾ ਪਿਆ ਤੇ ਆਖਰ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਇਹਨਾਂ ਨੂੰ ਜਬਰੀ ਵਾਪਸ ਮੋੜ ਦਿੱਤਾ ਗਿਆ। ਸਤੰਬਰ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਭਾਰਤ ਦੇ ਕਲਕੱਤਾ ਪਹੁੰਚਿਆ, ਜਿੱਥੇ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਪੁਲਿਸ ਨਾਲ ਹਿੰਸਕ ਝੜਪ ਹੁੰਦੀ ਹੈ, ਜਿਸ 'ਚ ਗੋਲੀ ਲੱਗਣ ਨਾਲ ਉੱਨੀ ਯਾਤਰੀਆਂ ਦੀ ਮੌਤ ਹੋ ਗਈ। ਇਸੇ ਘਟਨਾ ਨੂੰ ਕਾਮਾਗਾਟਾ ਮਾਰੂ ਵਜੋਂ ਮਨਾਇਆ ਜਾਂਦਾ ਹੈ, ਜਿਸ ਨੂੰ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਗੁਰੂ ਨਾਨਕ ਯਾਦਗਾਰੀ ਦਿਹਾੜੇ ਵਜੋਂ ਮਨਾਉਣ ਦੀ ਅਪੀਲ ਕੀਤੀ ਹੈ। Bureau report, news eighteen Punjab Haryana.
ਤੇ ਹੁਣ ਜ਼ਿਕਰ ਕਾਂਗਰਸ ਪਾਰਟੀ ਦੇ ਮੁੱਖ ਬੁਲਾਰੇ ਦਾ, ਜੋ ਅੱਜ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆ ਗਏ। ਕਾਂਗਰਸ ਦੇ ਬੁਲਾਰੇ, ਜਿਨ੍ਹਾਂ ਨੂੰ ਤੁਸੀਂ ਅਕਸਰ ਡਿਬੇਟਾਂ ਦੇ ਵਿੱਚ ਦੇਖਦੇ ਹੋ, ਅਰਸ਼ਪ੍ਰੀਤ ਸਿੰਘ ਖਡਿਆਲ, ਉਹਨਾਂ ਵੱਲੋਂ ਬਠਿੰਡਾ ਦੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦਾ ਕੇਸ ਹਾਈ ਕੋਰਟ ਦੇ ਵਿੱਚ ਲੜਿਆ ਜਾ ਰਿਹਾ ਹੈ ਔਰ ਇਸੇ ਨੂੰ ਲੈ ਕੇ ਅਰਸ਼ਪ੍ਰੀਤ ਖਡਿਆਲ ਵਿਰੋਧੀ ਪਾਰਟੀਆਂ ਦੇ ਨਿਸ਼ਾਨੇ ਤੇ ਆ ਗਏ। ਵਿਰੋਧੀਆਂ ਨੇ ਸਵਾਲ ਚੱਕੇ ਕਿ ਇੱਕ ਪਾਸੇ ਕਾਂਗਰਸ ਨਸ਼ਿਆਂ ਦੀ ਗੱਲ ਕਰਦੀ ਹੈ ਔਰ ਦੂਸਰੇ ਪਾਸੇ ਉਹਨਾਂ ਦੇ ਕੇਸ ਲੜੇ ਜਾ ਰਹੇ ਨੇ, ਤਾਂ ਇਸ ਤੇ ਖੁਦ ਖਡਿਆਲ ਵੱਲੋਂ ਸਪਸ਼ਟੀਕਰਨ ਵੀ ਦਿੱਤਾ ਗਿਆ।
ਡਰੱਗ ਮਾਮਲੇ 'ਚ ਜੇਲ੍ਹ 'ਚ ਬੰਦ ਇੰਸਟਾ ਕੁਈਨ ਤੇ ਪੰਜਾਬ ਪੁਲਿਸ ਦੀ ਬਰਖਾਸਤ ਕਾਂਸਟੇਬਲ ਅਮਨਦੀਪ ਕੌਰ ਦੇ ਕੇਸ 'ਚ ਸੂਬੇ ਦੀ ਸਿਆਸਤ ਗਰਮਾ ਗਈ ਤੇ ਸਵਾਲਾਂ ਦੇ ਕਟਹਿਰੇ 'ਚ ਆ ਖੜੀ ਹੋਈ ਪੰਜਾਬ ਕਾਂਗਰਸ, ਜਿਸ ਦਾ ਕਾਰਨ ਪਾਰਟੀ ਦੇ ਮੁੱਖ ਬੁਲਾਰੇ ਅਰਸ਼ਪ੍ਰੀਤ ਖਡਿਆਲ ਵੱਲੋਂ ਹਾਈ ਕੋਰਟ 'ਚ ਅਮਨਦੀਪ ਕੌਰ ਦੇ ਕੇਸ ਦੀ ਪੈਰਵੀ ਕਰਨਾ ਬਣਿਆ, ਜਿਸ ਤੇ ਸਭ ਤੋਂ ਪਹਿਲਾਂ ਸਵਾਲ ਚੁੱਕੇ ਪੰਜਾਬ ਭਾਜਪਾ ਨੇ ਤੇ ਇਲਜ਼ਾਮ ਲਗਾਏ ਕਿ ਨਸ਼ੇ ਦੇ ਖਾਤਮੇ ਦੀਆਂ ਗੱਲਾਂ ਕਰਨ ਵਾਲੇ ਤਸਕਰਾਂ ਦੇ ਰਖਵਾਲੇ ਬਣ ਗਏ ਨੇ।
ਕਾਂਗਰਸ ਪਾਰਟੀ ਦੇ ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਜਿਹੜਾ ਹੈਗਾ ਉਹ ਉਸ ਥਾਰ ਵਾਲੀ ਬੀਬੀ ਦੇ ਵਕੀਲ ਬਣ ਗਏ, ਉਸ ਥਾਰ ਵਾਲੀ ਕਾਂਸਟੇਬਲ ਬੀਬੀ ਦੇ ਵਕੀਲ ਬਣ ਗਏ, ਜਿਹਦੇ ਉੱਪਰ ਨਸ਼ਾ ਵਪਾਰ ਸੰਲਿਪਤ ਹੋਣ ਦੇ ਆਰੋਪ ਆਪ ਪੰਜਾਬ ਪੁਲਿਸ ਨੇ ਲਗਾਏ ਹੈ। ਆਪ ਪੰਜਾਬ ਪੁਲਿਸ ਨੂੰ ਨਸ਼ੇ ਨਾਲ ਫੜਿਆ ਹੈਗਾ। ਆਪ ਪੰਜਾਬ ਪੁਲਿਸ ਕਹਿੰਦੀ ਇਹਦੇ ਡਰੱਗ ਤਸਕਰ ਨਾਲ ਰਿਸ਼ਤੇ ਨੇ। ਉਸ ਅਰਸ਼ ਉਸ ਜਿਹੜੀ ਬੀਬੀ ਨੂੰ ਹਾਈ ਕੋਰਟ 'ਚ ਬਚਾਉਣ ਵਾਸਤੇ ਕਾਂਗਰਸ ਦੇ ਮੁੱਖ ਪ੍ਰਵਕਤਾ ਅਰਸ਼ਦੀਪ ਖਡਿਆਲ ਜਿਹੜਾ ਖੜੇ ਹੋਏ, ਇਸ ਅਸੀਂ ਰਿਕਾਰਡ ਜਨਤਾ ਸਾਹਮਣੇ ਪੇਸ਼ ਕੀਤਾ ਹੈ।
ਭਾਜਪਾ ਨੇ ਕਾਂਗਰਸ ਨੂੰ ਘੇਰਿਆ ਤਾਂ ਆਮ ਆਦਮੀ ਪਾਰਟੀ ਨੇ ਵੀ ਸਵਾਲ ਚੁੱਕ ਦਿੱਤੇ। ਪਾਰਟੀ ਆਗੂ ਬਲਤੇਜ ਪੰਨੂ ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਪੰਜਾਬ ਸਰਕਾਰ ਇਸ ਵੇਲੇ ਸਮੂਹ ਪੰਜਾਬੀਆਂ ਨੂੰ ਨਾਲ ਲੈ ਕੇ ਪੂਰੀ ਇਮਾਨਦਾਰੀ ਨਾਲ ਯੁੱਧ ਨਸ਼ਿਆਂ ਵਿਰੁੱਧ ਲੜ ਰਹੀ ਹੈ, ਪਰ ਦੂਜੇ ਪਾਸੇ ਪੰਜਾਬ ਕਾਂਗਰਸ ਦੇ ਬੁਲਾਰੇ ਅਰਸ਼ਪ੍ਰੀਤ ਖਡਿਆਲ ਪਹਿਲਾਂ ਪੰਜਾਬ ਪੁਲਿਸ ਵੱਲੋਂ ਅਤੇ ਬਾਅਦ 'ਚ ਪੰਜਾਬ ਵਿਜੀਲੈਂਸ ਵੱਲੋਂ ਨਸ਼ਿਆਂ ਦੇ ਸਬੰਧ 'ਚ ਗ੍ਰਿਫਤਾਰ ਕੀਤੀ ਗਈ ਅਮਨਦੀਪ ਕੌਰ ਦਾ ਕੇਸ ਅਦਾਲਤਾਂ ਵਿੱਚ ਲੜਦੇ ਫਿਰ ਰਹੇ ਨੇ। ਕਾਂਗਰਸ ਦਾ ਹੱਥ, ਸਮਗਲਰਾਂ ਦਾ ਪੱਖ। ਚੌਂ ਪਾਸਿਓਂ ਘੇਰਾ ਪਿਆ ਤਾਂ ਖੁਦ ਖਡਿਆਲ ਨੇ ਸਾਹਮਣੇ ਆ ਕੇ ਸਫਾਈ ਦਿੱਤੀ ਕਿ ਉਹ ਅਮਨਦੀਪ ਦਾ ਨਸ਼ੇ ਵਾਲਾ ਨਹੀਂ, ਸਗੋਂ ਭ੍ਰਿਸ਼ਟਾਚਾਰ ਵਾਲਾ ਕੇਸ ਲੜ ਰਹੇ ਨੇ। ਨਾਲ ਹੀ ਕਿਹਾ ਕਿ ਪ੍ਰੋਫੈਸ਼ਨਲ ਤੇ ਨਿੱਜੀ ਜ਼ਿੰਦਗੀ ਵੱਖਰੀ ਹੁੰਦੀ ਹੈ।
ਲੱਗਦਾ ਹੈ ਭਾਰਤੀ ਜਨਤਾ ਪਾਰਟੀ ਕੋਲੇ ਮੁੱਦੇ ਖਤਮ ਹੋ ਗਏ, ਜੋ ਲੋਕਾਂ ਨੂੰ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਹੈ। ਪਹਿਲੀ ਗੱਲ ਤਾਂ ਜਿਹੜੇ ਕੇਸ ਦਾ ਉਹ ਜ਼ਿਕਰ ਕਰ ਰਹੇ ਹੈ, ਉਹ ਐਨਡੀਪੀਐਸ ਦਾ ਕੇਸ ਨਹੀਂ, ਉਹ prevention of corruption act the case ਹੈ। ਦੂਜੀ ਗੱਲ, ਪ੍ਰੋਫੈਸ਼ਨਲ ਤੇ ਪਰਸਨਲ ਲਾਈਫ ਵੱਖਰੀ ਹੁੰਦੀ ਹੈ। ਉਦਾਹਰਨ ਦੇ ਤੌਰ ਤੇ ਡਾਕਟਰ, ਇੱਕ ਡਾਕਟਰ ਕੋਲੇ ਚਾਹੇ ਇੱਕ ਕ੍ਰਿਮੀਨਲ ਚਲਾ ਜਾਵੇ, ਚਾਹੇ ਗੈਂਗਸਟਰ ਚਲਾ ਜਾਵੇ, ਚਾਹੇ ਕੋਈ ਮਰਡਰਰ ਚਲਾ ਜਾਵੇ, ਕਿਡਨੈਪਰ ਚਲਾ ਜਾਵੇ, ਜੇ ਉਹਦੇ ਸੱਟ ਫੇਟ ਲੱਗੀ ਹੈ, ਡਾਕਟਰ ਆਪਦੀ ਡਿਊਟੀ ਕਰੂਗਾ, ਉਹਦਾ ਇਲਾਜ ਕਰੂਗਾ, ਚਾਹੇ ਉਹਦਾ ਪਰਸਨਲ ਓਪੀਨੀਅਨ ਕੁਝ ਵੀ ਹੋਵੇ। ਸਿਮਿਲਰਲੀ ਇੱਕ ਵਕੀਲ ਦਾ ਕੰਮ ਹੈ ਫੈਕਟਸ ਪ੍ਰੈਜ਼ੈਂਟ ਕਰਨਾ। ਇਹ ਬੇਲ matter C, Prevention of Corruption Act the matter ਸੀ।
ਜ਼ਿਕਰਯੋਗ ਹੈ ਕਿ ਦੋ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੈਰੋਇਨ ਨਾਲ ਅਮਨਦੀਪ ਕੌਰ ਦੀ ਗ੍ਰਿਫਤਾਰੀ ਹੋਈ, ਜਿਸ ਨੂੰ ਇੱਕ ਮਹੀਨੇ ਬਾਅਦ ਯਾਨੀ ਦੋ ਮਈ ਨੂੰ ਜ਼ਮਾਨਤ ਮਿਲ ਗਈ ਸੀ। ਇਸ ਤੋਂ ਬਾਅਦ ਵਿਜੀਲੈਂਸ ਨੇ ਉਸ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕਰ ਲਿਆ, ਜਿਸ ਦੇ ਤਹਿਤ ਹੁਣ ਉਹ ਜੇਲ੍ਹ 'ਚ ਬੰਦ ਹੈ ਤੇ ਅਰਸ਼ਪ੍ਰੀਤ ਖਡਿਆਲ ਵੱਲੋਂ ਉਸ ਦਾ ਕੇਸ ਲੜਨ ਤੇ ਸਿਆਸੀ ਬਵਾਲ ਪੈਦਾ ਹੋ ਗਿਆ ਹੈ। Bureau report, news eighteen Punjab Haryana.
ਤੇ ਉੱਨੀ ਸੌ ਤਰਾਨਵੇਂ ਦੇ ਫੇਕ ਐਨਕਾਊਂਟਰ ਮਾਮਲੇ ਦੇ ਵਿੱਚ ਬੱਤੀ ਸਾਲ ਬਾਅਦ ਫੈਸਲਾ ਆਇਆ ਹੈ। ਮੋਹਾਲੀ ਦੀ ਸੀਬੀਆਈ ਕੋਰਟ ਨੇ ਫੈਸਲਾ ਸੁਣਾਇਆ। ਉਸ ਵੇਲੇ ਦੇ ਐਸਪੀ ਪਰਮਜੀਤ ਸਿੰਘ ਨੂੰ ਦਸ ਸਾਲ ਦੀ ਸਜ਼ਾ ਹੋਈ ਹੈ ਔਰ ਨਾਲ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਲਾਇਆ ਗਿਆ ਹੈ। ਤਿੰਨ ਪੁਲਿਸ ਮੁਲਾਜ਼ਮਾਂ ਨੂੰ ਇਸ ਮਾਮਲੇ ਦੇ ਵਿੱਚ ਬਰੀ ਕਰ ਦਿੱਤਾ ਗਿਆ, ਜਿਸ ਤੇ ਪਰਿਵਾਰ ਨੇ ਸਵਾਲ ਚੱਕੇ, ਇਤਰਾਜ਼ ਜਤਾਇਆ ਔਰ ਉਹਨਾਂ ਕਿਹਾ ਕਿ ਅਸੀਂ ਇਸ ਫੈਸਲੇ ਦੇ ਖਿਲਾਫ ਹਾਈ ਕੋਰਟ ਦਾ ਰੁਖ ਕਰਾਂਗੇ। ਪੁਲਿਸ ਕਰਮੀ ਸੁਖ ਸੁਰਮੁਖ ਸਿੰਘ ਤੇ ਸੁਖਵਿੰਦਰ ਸਿੰਘ, ਦੋ ਪੁਲਿਸ ਕਰਮੀਆਂ ਦਾ ਐਨਕਾਊਂਟਰ ਹੋਇਆ ਸੀ। ਹਾਲਾਂਕਿ ਕੇਸ ਦੇ ਟ੍ਰਾਇਲ ਦੌਰਾਨ ਚੌਂਕੀ ਇੰਚਾਰਜ ਰਾਮ ਲੁਭਾਇਆ ਦੀ ਮੌਤ ਹੋ ਗਈ। ਮਾਮਲੇ 'ਚ ਪੰਜ ਪੁਲਿਸ ਮੁਲਾਜ਼ਮਾਂ ਨੂੰ ਬਤੌਰ ਮੁਲਜ਼ਮ ਨਾਮਜ਼ਦ ਕੀਤਾ ਗਿਆ ਸੀ।
ਇਹ ਕਿ ਸਰ
ਟ੍ਰਾਇਲ ਦੌਰਾਨ ਜਿਹੜਾ ਰਾਮ ਲੁਭਾਇਆ ਸੀ, ਥਾਣਾ ਬਿਆਸ ਦਾ ਐਸਐਚਓ, ਜਿਹੜਾ ਸੁਖਵਿੰਦਰ ਸਿੰਘ ਨੂੰ ਘਰ ਤੋਂ ਲੈ ਕੇ ਆਇਆ ਸੀ, ਉਹਦੀ ਟ੍ਰਾਇਲ ਦੌਰਾਨ ਡੈਥ ਹੋ ਚੁੱਕੀ ਹੈ। ਤੇ ਤਿੰਨ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਹੜੇ ਥਾਣਾ ਲੋਪੋਕੇ ਦੇ ਸੀ, ਜਿਨ੍ਹਾਂ ਨੇ ਇਹ ਫੇਕ ਐਨਕਾਊਂਟਰ ਬਣਾਇਆ ਸੀ, ਉਹਨਾਂ ਨੂੰ ਕੋਰਟ ਵੱਲੋਂ ਜਿਹੜਾ ਬਰੀ ਕਰ ਦਿੱਤਾ ਗਿਆ। ਤੇ ਜਿਹੜਾ ਪਰਮਜੀਤ ਸਿੰਘ ਉਸ ਟਾਈਮ ਪੁਲਿਸ ਪਾਰਟੀ ਬਿਆਸ ਦਾ ਅਗਵਾਈ ਕਰਦਾ ਸੀ, ਤੇ ਉਸ ਨੂੰ ਜਿਹੜਾ ਵਾ ਅਬਡਕਸ਼ਨ ਦੇ ਕੇਸ ਦੇ ਵਿੱਚ ਦਸ ਸਾਲ ਦੀ ਸਜ਼ਾ ਤੇ ਪੰਜਾਹ ਹਜ਼ਾਰ ਰੁਪਏ ਦਾ ਜੁਰਮਾਨਾ ਕੀਤਾ ਗਿਆ।
ਸਰ, ਕਾਰਨ ਕੀ ਰਿਹਾ? ਇਨਵੈਸਟੀਗੇਸ਼ਨ 'ਚ ਕੁਝ ਚੀਜ਼ਾਂ ਸਾਹਮਣੇ ਆਈ ਕਿ ਆਪਣੇ ਹੀ ਪੁਲਿਸ ਮੁਲਾਜ਼ਮਾਂ ਨੂੰ?
ਵੇਖੋ, ਜੋ ਪਰਿਵਾਰ ਦੇ ਦੱਸਣ ਮੁਤਾਬਕ ਤੇ ਜੋ ਉਵੇਂ ਇੱਕ ਚੋਰੀ ਦੇ ਸਕੂਟਰ ਚੋਰੀ ਦੇ ਕੇਸ ਦੇ ਵਿੱਚ ਇਹਨਾਂ ਦੋਵਾਂ ਮੁਲਾਜ਼ਮਾਂ ਨੂੰ ਜਿਹੜਾ ਐਸਐਚਓ ਰਾਮ ਲੁਭਾਇਆ ਥਾਣਾ ਬਿਆਸ ਸੀ, ਉਹ ਇਹਨਾਂ ਨੂੰ ਗ੍ਰਿਫਤਾਰ ਘਰ ਤੋਂ ਕਰਕੇ ਲਿਆਇਆ ਸੀ ਅਠਾਰਾਂ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ, ਤੇ ਉਸ ਨੇ ਇਹਨਾਂ ਨੂੰ ਇਹਨਾਂ ਤੇ ਅੰਨ੍ਹਾ ਤਸ਼ੱਦਦ ਕੀਤਾ, ਪਰ ਇਹਨਾਂ ਦੇ ਵਿੱਚੋਂ ਉਹੋ ਜਿਹੀ ਕੋਈ ਚੀਜ਼ ਨਹੀਂ ਲੱਭੀ, ਨਾ ਇਹਨਾਂ ਤੋਂ ਕੋਈ ਰਿਕਵਰੀ ਹੋਈ। ਤੇ ਜਿਹੜਾ ਇਹਨਾਂ ਨੂੰ ਬਾਈ ਚਾਰ ਉੱਨੀ ਸੌ ਤ੍ਰਿਆਨਵੇਂ ਨੂੰ ਥਾਣਾ ਲੋਪੋਕੇ ਦੀ ਜਿਹੜੀ ਪੁਲਿਸ ਪਾਰਟੀ ਸੀ, ਜਿਹੜਾ ਜਿਹੜਾ ਉਹਨਾਂ ਦਾ ਇੰਚਾਰਜ ਸੀ ਥਾਂ ਐਸਐਚਓ ਧਰਮ ਸਿੰਘ, ਪਹਿਲਾਂ ਵੀ ਦੋ ਕੇਸਾਂ ਦੇ ਵਿੱਚ ਉਹ ਆਲਰੇਡੀ ਜੇਲ੍ਹ ਦੇ ਵਿੱਚ ਆ ਤੇ ਇੱਕ ਕੇਸ ਦੇ ਵਿੱਚ ਉਹਨੂੰ ਉਮਰ ਕੈਦ ਤੇ ਇੱਕ ਦੇ ਵਿੱਚ ਸ਼ਾਇਦ ਥੋੜੀ ਘੱਟ, ਮੈਂ ਭੁੱਲ ਗਿਆ, ਹੋਈ ਆ, ਕਿਉਂਕਿ ਉੱਨੀ ਸੌ ਤਰਾਨਵੇਂ ਦਾ ਮਾਮਲਾ ਸੀ ਤੇ ਅੱਜ ਪੱਚੀ, ਅੱਜ ਬੱਤੀ ਤੇਤੀ ਸਾਲ ਹੋ ਗਏ ਜੇ, ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਜਿਹੜੇ ਗਵਾਹਾਂ ਦੀ ਡੈਥ ਹੋ ਚੁੱਕੀ ਸੀ ਤੇ ਜ਼ਿਆਦਾ ਸਬੂਤ ਜਿਹੜੇ ਆ ਉਹ ਕੋਰਟ ਦੇ ਵਿੱਚ ਨਹੀਂ ਪਏ।
ਤੇ ਖਬਰ ਮੋਗਾ ਤੋਂ ਹੈ। ਮੋਗਾ ਦੇ ਵਿੱਚ ਜ਼ੋਰਦਾਰ ਮੀਂਹ ਨੇ ਭਾਰੀ ਤਬਾਹੀ ਮਚਾਈ। ਮੋਗਾ ਦੇ ਨਿਹਾਲ ਸਿੰਘ ਵਾਲਾ ਚ ਸਕੂਲ ਨੂੰ ਜਾਂਦੀ ਸੜਕ ਟੁੱਟ ਗਈ। ਦੋ ਲੋਕਾਂ ਨੇ ਜ਼ਮੀਨ ਤੇ ਲੇਟ ਕੇ ਪੁਲ ਬਣਾਇਆ ਔਰ ਜ਼ਮੀਨ ਤੇ ਲੇਟੇ ਵਿਅਕਤੀਆਂ ਤੇ ਚੜ੍ਹ ਕੇ ਬੱਚਿਆਂ ਨੇ ਪਾਣੀ ਦੇ ਤੇਜ਼ ਵਹਾਅ ਨੂੰ ਪਾਰ ਕੀਤਾ। ਸਕੂਲੀ ਬੱਚਿਆਂ ਨੂੰ ਸੜਕ ਪਾਰ ਕਰਨ ਲਈ ਬਣੇ ਮਨੁੱਖੀ ਪੁਲ ਪਿੰਡ ਮਲਿਆਣਾ ਤੋਂ ਰਸੂਲਪੁਰ ਜਾਂਦੀ ਜਿਹੜੀ ਸੜਕ ਸੀ ਉਸ ਦੇ ਟੁੱਟਣ ਕਰਕੇ ਬਣਾਉਣਾ ਪਿਆ। ਸਕੂਲੀ ਬੱਚੇ ਰਸਤੇ 'ਚ ਫਸ ਗਏ, ਉਹ ਸੜਕ ਪਾਰ ਨਹੀਂ ਕਰ ਪਾ ਰਹੇ ਸੀ, ਜਿਸ ਤੋਂ ਬਾਅਦ ਦੋ ਵਿਅਕਤੀਆਂ ਨੇ ਜ਼ਮੀਨ ਤੇ ਲੇਟ ਕੇ ਇੱਕ ਪੁਲ ਦਾ ਕੰਮ ਕੀਤਾ ਤੇ ਉਸ ਤੋਂ ਬਾਅਦ ਬੱਚੇ ਉਹਨਾਂ ਦੀ ਢੂਈ ਤੇ ਪੈਰ ਰੱਖ ਕੇ ਪਾਣੀ ਦੇ ਵਹਾਅ ਨੂੰ ਪਾਰ ਕਰ ਪਾਏ। ਇਹ ਤਸਵੀਰਾਂ ਮੋਗਾ ਦੀਆਂ ਨੇ, ਜਿੱਥੇ ਸੜਕ ਟੁੱਟ ਗਈ ਔਰ ਸੜਕ ਟੁੱਟਣ ਕਰਕੇ ਬੱਚੇ ਫਸ ਗਏ, ਜਿਸ ਤੋਂ ਬਾਅਦ ਇਹ ਜਿਹੜੇ ਦੋ ਵਿਅਕਤੀ ਸੀ ਇਹਨਾਂ ਨੇ ਹੌਸਲਾ ਦਿਖਾਇਆ। ਪਾਣੀ ਦੇ ਵਿੱਚ ਇਹ ਇਸ ਤਰੀਕੇ ਨਾਲ ਬੈਠੇ ਕਿ ਬੱਚੇ ਉਹਨਾਂ ਦੀ ਢੂਈ ਤੇ ਪੈਰ ਰੱਖ ਕੇ, ਉਹਨਾਂ ਦੀ ਪਿੱਠ ਤੇ ਪੈਰ ਰੱਖ ਕੇ ਅੱਗੇ ਵਧੇ ਔਰ ਬੱਚਿਆਂ ਵੱਲੋਂ ਇਸ ਤਰੀਕੇ ਨਾਲ ਸੜਕ ਨਾ ਸਿਰਫ ਪਾਰ ਕੀਤੀ ਗਈ ਬਲਕਿ ਜਿਹੜਾ ਸਮਾਨ ਸੀ ਉਹ ਵੀ ਉਹਨਾਂ ਦੇ ਉੱਤੋਂ ਦੀ ਟਪਾਇਆ ਗਿਆ। ਔਰ ਸਿਰਫ ਬੱਚੇ ਨਹੀਂ, ਕਈ ਵੱਡੇ ਵਿਅਕਤੀ ਵੀ ਇਹਨਾਂ ਦੀ ਪਿੱਠ ਤੇ ਪੈਰ ਰੱਖ ਕੇ ਅੱਗੇ ਲੰਘਦੇ ਨਜ਼ਰ ਆਏ। ਦੀਪਕ ਸਿੰਗਲਾ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਦੀਪਕ, ਵਾਕਿਆ ਹੀ ਇਹ ਬੜੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਨੇ ਕਿ ਜੇ ਐਸੀ ਸਥਿਤੀ ਆ ਜਾਂਦੀ ਹੈ ਤਾਂ ਦੋ ਵਿਅਕਤੀ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਬਣਦੀ ਹੈ, ਪਰ ਕੀ ਪ੍ਰਸ਼ਾਸਨ ਦੇ ਕੋਲ ਕੋਈ ਤਰੀਕਾ ਨਹੀਂ ਇਹੋ ਜਿਹੀ ਸਥਿਤੀ ਦੇ ਨਾਲ ਨਿਪਟਣ ਦੇ ਲਈ?
ਦੇਖੋ ਵਿਜੇਪਾਲ, ਜਿਹੜੀ ਇਹ ਵੀਡੀਓ ਸਾਹਮਣੇ ਆਈ ਹੈ ਇਹ ਮੋਗਾ ਦੇ ਨਿਹਾਲ ਸਿੰਘ ਵਾਲਾ ਦੇ ਪਿੰਡ ਮੱਲਿਆਣਾ ਦੀ ਹੈ, ਜਿਹੜਾ ਕਿ ਰਸੂਲਪੁਰ ਰੋਡ ਹੈ ਇੱਥੇ। ਇਹ ਜਿਹੜਾ ਕੱਲ ਪਾਣੀ ਦੇ ਨਾਲ ਜਿਹੜਾ ਟੁੱਟ ਗਿਆ ਸੀਗਾ, ਕਿਉਂਕਿ ਬੱਚੇ ਜਿਹੜੇ ਆ ਸਵੇਰ ਮੰਗਲਵਾਰ ਦੀ ਸਵੇਰ ਜਿਹੜਾ ਗਏ ਹੋਏ ਸੀਗੇ, ਸਕੂਲ ਗਏ ਹੋਏ ਸੀਗੇ ਪਿੰਡ ਚੱਕਰ ਜਿਹੜਾ ਜਗਰਾਉਂ ਦੇ ਵਿੱਚ ਪੈਂਦਾ। ਜਦੋਂ ਵਾਪਸ ਆ ਰਹੇ ਸੀ ਤਾਂ ਦੇਖਿਆ ਕਿ ਜਿਹੜੀ ਹੈ ਸੜਕ ਟੁੱਟੀ ਹੋਈ ਹੈ ਔਰ ਲੋਕ ਵੀ ਉੱਥੇ ਇਕੱਠਾ ਸੀ ਔਰ ਬੱਚਿਆਂ ਨੇ ਘਰ ਵਾਪਸ ਆਉਣਾ ਸੀਗਾ। ਤਾਂ ਦੋ ਜਿਹੜੇ ਪਿੰਡ ਦੇ ਹੀ ਨੌਜਵਾਨ ਸੀ, ਸ਼ਖਸ ਸੀ, ਉਹਨਾਂ ਨੇ ਇੱਕ ਮਾਨਵ ਪੁਲ ਬਣਾਇਆ, ਕਿਉਂਕਿ ਉਸ ਜਗ੍ਹਾ ਤੋਂ ਬੱਚਿਆਂ ਨੂੰ ਕੱਢਿਆ ਨਹੀਂ ਜਾ ਸਕਦਾ ਸੀਗਾ ਕਿਉਂਕਿ ਬਹਾਵ ਵੀ ਤੇਜ਼ ਸੀਗਾ। ਦੋ ਲੋ ਨੌਜਵਾਨ ਜਿਹੜੇ ਉਹ ਪਾਣੀ ਦੇ ਵਿੱਚ ਉਤਰੇ, ਪਾਣੀ ਦੇ ਵਿੱਚ ਉਤਰ ਕੇ ਉਹਨਾਂ ਨੇ ਇੱਕ ਮਾਨਵ ਪੁਲ ਬਣਾਇਆ। ਮਾਨਵ ਪੁਲ ਦੇ ਜ਼ਰੀਏ ਬੱਚਿਆਂ ਨੂੰ ਉਸ ਸੜਕ ਤੋਂ ਪਾਰ ਕਰਵਾਇਆ। ਔਰ ਦੂਜੇ ਪਾਸੇ ਇਕੱਲੇ ਬੱਚੇ ਹੀ ਨਹੀਂ, ਕੁਝ ਔਰਤਾਂ ਵੀ ਸੀ, ਹੋ ਸਕਦਾ ਟੀਚਰ ਹੋਣ, ਕਿਉਂਕਿ ਇਸ ਚੀਜ਼ ਦੀ ਜਾਣਕਾਰੀ ਵੀ ਲੈਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕੌਣ ਲੋਕ ਸੀਗੇ ਔਰ ਜਿਹੜੇ ਨੌਜਵਾਨ ਸੀ ਜਿਨ੍ਹਾਂ ਨੇ ਇੰਨੀ ਹਿੰਮਤ ਕੀਤੀ ਹੈ ਔਰ ਇਸ ਤਰ੍ਹਾਂ ਉਹਨਾਂ ਦੀ ਜਿਵੇਂ ਤੁਸੀਂ ਕਹਿ ਰਹੇ ਹੋ ਸ਼ਲਾਘਾ ਕਰਨੀ ਬਣਦੀ ਹੈ।
ਹੂੰ
ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੇ ਇਹ ਸਾਰਾ ਕੰਮ ਕੀਤਾ, ਕਿਉਂਕਿ ਜਿਸ ਤਰ੍ਹਾਂ ਇਹ ਕੰਮ ਕੀਤਾ ਬਹੁਤ ਹੀ ਸ਼ਲਾਘਾਯੋਗ ਹੈ ਔਰ ਬੱਚਿਆਂ ਨੂੰ ਪਾਰ ਕਰਾਇਆ। ਔਰ ਇਸ ਮਾਮਲੇ ਦੇ ਵਿੱਚ ਪਿੰਡ ਵਾਲੇ ਸਾਰੇ ਨਾਲ ਸੀਗੇ, ਪਿੰਡ ਵਾਲਿਆਂ ਦੀ ਮਦਦ ਦੇ ਨਾਲ ਜਿਹੜਾ ਇਹ ਬੱਚਿਆਂ ਨੂੰ ਪਾਰ ਕਰਾਇਆ। ਘੱਟ ਤੋਂ ਘੱਟ ਪੱਚੀ ਤੋਂ ਤੀਹ ਬੱਚੇ ਜਿਹੜੇ ਦੱਸੇ ਜਾ ਰਹੇ ਆ ਕਿ ਉਹਨਾਂ ਨੂੰ ਮਾਲਮ ਪੁਲ ਦੇ ਰਾਹੀਂ ਜਿਹੜੀ ਇਹ ਸੜਕ ਪਾਰ ਕਰਵਾਈ ਹੈ ਔਰ ਕੁਝ ਮਹਿਲਾਵਾਂ ਨੂੰ ਕਰਵਾਈ ਹੈ ਔਰ ਪਿੰਡ ਵੱਲੋਂ ਵੀ ਸ਼ਲਾਘਾ ਕੀਤੀ ਜਾਂਦੀ ਹੈ। ਹਾਲਾਂਕਿ ਅੱਜ ਜਿਹੜੀ ਜਾਣਕਾਰੀ ਮਿਲੀ ਹੈ, ਅੱਜ ਵੀ ਉੱਥੇ ਜਿਹੜਾ ਪਾੜ ਪਿਆ ਸੀਗਾ ਜਾਂ ਜਿਹੜੀ ਸੜਕ ਬਣਾਈ ਹੈ ਉਹਨੂੰ ਭਰਿਆ ਜਾ ਰਿਹਾ। ਵਿਜੇਪਾਲ।
ਤਾਂ ਹੋਰ ਕਿਸੇ ਤਰੀਕੇ ਦਾ ਕੋਈ ਆਰਜ਼ੀ ਇੰਤਜ਼ਾਮ ਨਹੀਂ ਕੀਤਾ ਗਿਆ? ਇੱਕ ਵਾਰੀ ਤੇ ਚਲੋ ਬੱਚੇ ਲੰਘ ਗਏ, ਜੇ ਕੱਲ ਨੂੰ ਦੁਬਾਰਾ ਕਿਸੇ ਨੇ ਸਕੂਲ ਜਾਣਾ ਹੈ ਜਾਂ ਹੋਰ ਕੋਈ ਰਾਹਗੀਰ ਨੇ ਉੱਥੋਂ ਲੰਘਣਾ ਹੈ ਤਾਂ ਉਹਦਾ ਕੀ ਇੰਤਜ਼ਾਮ ਹੈ? ਕੋਈ ਬਾਅਦ ਦੇ ਵਿੱਚ ਕਿਸੇ ਨੇ ਇੰਤਜ਼ਾਮ ਕੀਤਾ ਹੈ?
ਦੇਖੋ ਵਿਜੇਪਾਲ, ਇਸ ਜਿਹੜੀ ਜਿਹੜੀ ਵੀਡੀਓ ਸਾਹਮਣੇ ਆਈ ਹੈ, ਇਸ ਤੋਂ ਬਾਅਦ ਜਿਹੜਾ ਪਿੰਡ ਵਾਲਿਆਂ ਨੇ ਜਿਹੜੀ ਹੈ ਉਸ ਰੋਡ ਨੂੰ ਭਰਨ ਦੀ ਕੋਸ਼ਿਸ਼ ਕੀਤੀ ਹੈ। ਅੱਜ ਵੀ ਉਸ ਰੋਡ ਨੂੰ ਭਰਿਆ ਜਾ ਰਿਹਾ ਸੀਗਾ, ਲੇਕਿਨ ਅਸੀਂ ਜਿਹੜੀਆਂ ਤਸਵੀਰਾਂ ਤੁਹਾਨੂੰ ਕੱਲ੍ਹ ਵੀ ਦਿਖਾ ਪਾਵਾਂਗੇ, ਕਿਉਂਕਿ ਕੱਲ੍ਹ ਅਸੀਂ ਮੌਕੇ ਤੇ ਪਹੁੰਚ ਕੇ ਇਸ ਚੀਜ਼ ਦੀ ਸਾਰੀ ਉੱਥੋਂ ਗਰਾਊਂਡ ਰਿਪੋਰਟ ਦਿਖਾਵਾਂਗੇ ਕਿ ਕਿਸ ਤਰ੍ਹਾਂ ਜਿਹੜੀ ਹੈ ਇਹ ਸੜਕ ਨੂੰ ਪਿੰਡ ਵਾਲਿਆਂ ਵੱਲੋਂ ਤਿਆਰ ਕੀਤਾ ਗਿਆ ਹੈ ਜਾਂ ਪ੍ਰਸ਼ਾਸਨ ਵੱਲੋਂ ਇਸ ਦੇ ਵਿੱਚ ਹਸਤક્ષੇਪ ਕਰਕੇ ਉਹਨਾਂ ਵੱਲੋਂ ਇਸ ਸੜਕ ਨੂੰ ਬਣਾਇਆ ਜਾ ਰਿਹਾ।
ਠੀਕ ਹੈ, ਧੰਨਵਾਦ ਦੀਪਕ ਇਸ ਜਾਣਕਾਰੀ ਦੇ ਲਈ। ਤਾਂ ਤਸਵੀਰਾਂ ਆਪਣੇ ਆਪ ਦੇ ਵਿੱਚ ਬੜੀਆਂ ਹੈਰਾਨੀਜਨਕ ਨੇ ਕਿ ਜਿਸ ਤਰੀਕੇ ਦੇ ਜ਼ਮਾਨੇ ਦੇ ਵਿੱਚ ਅਸੀਂ ਰਹਿੰਦੇ ਹਾਂ, ਜਿਸ ਤਰੀਕੇ ਦੀ ਦੇ ਦੇ ਮਾਹੌਲ ਦੇ ਵਿੱਚ ਅਸੀਂ ਰਹਿੰਦੇ ਹਾਂ, ਐਸੇ ਮਾਹੌਲ ਦੇ ਵਿੱਚ ਜੇ ਇੱਕ ਸੜਕ ਟੁੱਟ ਗਈ ਔਰ ਸੜਕ ਤੋਂ ਪਾਣੀ ਦੂਜੇ ਪਾਸੇ ਵਗ ਰਿਹਾ ਤਾਂ ਉੱਥੋਂ ਬੱਚਿਆਂ ਨੂੰ ਕੱਢਣ ਦਾ ਕੋਈ ਸਾਧਨ ਨਜ਼ਰ ਨਹੀਂ ਆਇਆ ਔਰ ਇਸ ਤਰੀਕੇ ਨਾਲ ਦੋ ਵਿਅਕਤੀਆਂ ਨੂੰ ਪਾਣੀ 'ਚ ਬੈਠ ਕੇ ਇੱਕ ਇੱਕ ਮਾਨਵ ਪੁਲ ਬਣਾ ਕੇ ਉਹਨਾਂ ਬੱਚਿਆਂ ਨੂੰ, ਉਹਨਾਂ ਅਧਿਆਪਕਾਂ ਨੂੰ ਉੱਥੋਂ ਟਪਾਉਣਾ ਪਿਆ।
ਹਾਂ ਬਾਈ, ਬਹੁਤ
ਤੇ ਮੈਰਾਥਨ ਦੌੜਾਕ ਫੌਜਾ ਸਿੰਘ ਦੀ ਅੱਜ ਅੰਤਿਮ ਅਰਦਾਸ ਕੀਤੀ ਗਈ ਹੈ। ਜਲੰਧਰ ਦੇ ਪਿੰਡ ਸਰਮਸਤਪੁਰ ਦੇ ਗੁਰੂ ਘਰ ਦੇ ਵਿੱਚ ਅੰਤਿਮ ਅਰਦਾਸ ਹੋਈ। ਇੱਕ ਸੌ ਚੌਦਾਂ ਸਾਲਾਂ ਦੇ ਫੌਜਾ ਸਿੰਘ ਦਾ ਚੌਦਾਂ ਜੁਲਾਈ ਨੂੰ ਸੜਕ ਹਾਦਸੇ 'ਚ ਦੇਹਾਂਤ ਹੋ ਗਿਆ ਸੀ। ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਤੇ ਐਸਜੀਪੀਸੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਪਹੁੰਚ ਕੇ ਫੌਜਾ ਸਿੰਘ ਨੂੰ ਅੱਜ ਸ਼ਰਧਾਂਜਲੀ ਭੇਂਟ ਕੀਤੀ।
ਬਹੁਤ ਹੀ ਸਤਿਕਾਰਯੋਗ ਭਾਈ ਫੌਜਾ ਸਿੰਘ ਜੀ, ਜਿਹੜੇ ਪਿਛਲੇ ਕੁਝ ਦਿਨ ਸਾਨੂੰ ਸਾਰਿਆਂ ਨੂੰ ਵਿਛੋੜਾ ਦੇ ਗਏ। ਭਾਵੇਂ ਉਮਰ ਲਗਭਗ ਇੱਕ ਸੌ ਚੌਦਾਂ ਸਾਲ ਸੀ, ਕਹਿਣ ਨੂੰ ਇਹ ਉਮਰ ਬਹੁਤ ਲੰਮੀ ਸੀ ਤੇ ਵਧੇਰੇ ਸੀ, ਪਰ ਉਹਨਾਂ ਦੇ ਜਾਣ ਦਾ ਸਾਨੂੰ ਸਾਰਿਆਂ ਨੂੰ ਦੁੱਖ ਵੀ ਮਹਿਸੂਸ ਹੋਇਆ। ਉਹਦੇ ਪਿੱਛੇ ਕਾਰਨ ਕੀ ਆ ਕਿ ਉਹ ਇੱਕ ਵਿਰਾਸਤ ਲੈ ਕੇ ਬੈਠੇ ਸੀ ਸਾਬਤ ਸੂਰਤ ਸਿੱਖ ਦੀ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕਾਂ ਲਈ ਪ੍ਰੇਰਨਾ ਸਰੋਤ ਸੀ ਕਿ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਵੀ ਕੋਈ ਬੰਦਾ ਦੌੜਦਾ। ਸੋ ਅੱਜ ਉਹਨਾਂ ਦਾ ਅੰਤਮ ਅਰਦਾਸ ਸੀ। ਗੁਰੂ ਚਰਨਾਂ ਵਿੱਚ ਸਾਰੀਆਂ ਬਹੁਤ ਸਾਰੀਆਂ ਸ਼ਖਸੀਅਤਾਂ ਸਿੱਖ ਪੰਥ ਦੀਆਂ ਸਮੁੱਚੇ ਪੰਜਾਬ ਵਿੱਚੋਂ ਆਈਆਂ ਤੇ ਉਹਨਾਂ ਦੇ ਜਿੱਥੇ ਪਰਥਾਏ ਸਾਰਿਆਂ ਨੇ ਕੀਰਤਨ ਰੂਪੀ ਤੇ ਅਖੰਡ ਪਾਠ ਰੂਪੀ ਸਤਿਗੁਰੂ ਜੀ ਦੀ ਪਵਿੱਤਰ ਗੁਰਬਾਣੀ ਦੇ ਭੋਗ ਤੇ ਉਪਰੰਤ ਕੀਰਤਨ ਤੇ ਸਾਰੀਆਂ ਮਹਾਨ ਸ਼ਖਸੀਅਤਾਂ ਵੱਲੋਂ ਉਹਨਾਂ ਨੂੰ ਯਾਦ ਵੀ ਕੀਤਾ ਗਿਆ।